ਭੁਪਿੰਦਰ ਸਿੰਘ ਸੇਠੀ ਖੇਡ ਮੈਦਾਨ ਦੇ ਵਿੱਚ ਨਾ ਬੀਸਲੇ ਹੁਣਾਂ ਦੇ ਨਾਲ, ਪ੍ਰਭ ਨਿਰਵਾਲ ਹੁਣਾਂ ਦੇ ਨਾਲ ਯਾਰੀ ਆ ਨੌਜਵਾਨ ਗੱਭਰੂ ਦੀ। ਬੋਲਿਆ ਹੋਇਆ ਧਾਵਾ। ਹੁਣ ਚਾਰਾਂ ਦੇ ਵਿੱਚੋਂ ਕੌਣ? ਮਠੱਡਿਆਂ ਵਾਲਾ ਜਸਕਰਨ ਆ। ਲੈ ਵੀ ਜਸਕਰਨ, ਤੈਨੂੰ ਮੁਬਾਰਕਬਾਦ ਆ, ਤੂੰ ਕੈਨੇਡਾ ਦਾ ਪੱਕਾ ਵੀ ਹੋ ਗਿਆ। ਤਿਆਰੀ ਆ ਕਹਿੰਦੇ ਚੰਨੇ ਹੁਣਾਂ ਦੀ, ਹਿੰਮਤਪੁਰੀਆ ਪ੍ਰਦੀਪ। ਤੇ ਆਹ ਵੇਖੀਏ, ਇਹ ਸ਼ਰਨ ਦਾ ਵੀਰ ਆ, ਇਹ ਦੀਦਾਰ ਸਿੰਘ ਲੱਖੇ ਹੁਣਾਂ ਦੇ ਕੋਲ ਕੰਮ ਕਰਦਾ। ਇਹ ਨੌਜਵਾਨ ਖੇਡ ਮੈਦਾਨ ਦੇ ਵਿੱਚ, ਖੇਡ ਮੈਦਾਨ 'ਚ ਲਾ ਤਕੜਾ ਜੱਫਾ। ਇਹ ਮਨਿੰਦਰ ਹੈ, ਮਨਿੰਦਰ ਪੁਆਇੰਟ ਆਪਣੀ ਟੀਮ ਹੋਇਆ। ਜਿਹੜਾ ਰੇਡਰ ਹੁਣ ਕਬੱਡੀ ਪਾ ਰਿਹਾ, 2008 ਦੇ ਵਿੱਚ ਆਹ ਖਿਡਾਰੀ ਪਹਿਲੀ ਵਾਰ ਜਿਹੜਾ ਉਹ ਕੈਨੇਡਾ ਦੀਆਂ ਖੇਡ ਮੈਦਾਨਾਂ ਦੇ ਵਿੱਚ ਖੇਡਣ ਆਇਆ। ਇਹਦਾ ਰੰਧਾਵਾ ਮਸੰਦਾ ਪਿੰਡ ਹੈ, ਇਹਦਾ ਜੱਗਾ ਨਾਂ। ਹੁਣ ਚੱਲਦੀ ਆ 25 ਸਾਲ ਹੋ ਗਏ 17, ਨਾਂ ਆਉਂਦਾ ਇਹਦਾ ਵੀ ਵਿੱਚ 17। ਪਰ ਜੱਲੋ ਵਾਲੀਆ ਕਹਿੰਦਾ ਮੈਨੂੰ ਛੱਡੋ ਜਰਾ। ਇੱਕ ਬੰਨੇ ਕਹਿੰਦੇ ਨੌਜਵਾਨ ਤਜਰਬੇ ਵਾਲਾ, ਦੂਜੇ ਬੰਨੇ ਚੜ੍ਹਦੀ ਉਮਰ ਵਾਲਾ, ਕਿ ਗੁੱਟ ਨੂੰ ਫੜ ਕੇ ਮਾਰੇ ਕੈਂਚੀ ਪ੍ਰੇਮ ਝਨੇਰਾਂ ਦਾ। ਖੇਡ ਕਬੱਡੀ ਖੇਡਣਾ।